ਸਰਕਾਰ ਤੋਂ ਟਾਈਮ ਲੈ ਕੇ ਜੋ ਅਸੀਂ ਸਾਹਮਣੇ ਰੱਖਣਾ ਚਾਹਾਂਗੇ ਤਾਂ ਕਿ ਕੱਲ੍ਹ ਕੋਈ
ਅੱਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚੋਂ ਸਾਰੇ ਨੁਮਾਇੰਦੇ ਆਏ ਹੈ ਆਪਣੇ ਸਹਿਕਾਰਤਾ ਵਿਭਾਗ ਤੋਂ, ਤੇ ਸਾਡੀਆਂ ਹੁਣ ਨਾ ਸਰਕਾਰ ਵੱਲੋਂ ਕਾਫੀ ਸਕੀਮਾਂ, ਪਾਲਿਸੀਜ਼ ਨਵੀਆਂ ਜੋ ਹੈ ਲਾਗੂ ਹੋਈਆਂ, ਤਾਂ ਕਿ ਸਹਿਕਾਰਤਾ ਨਾਲ ਜੋ ਮੈਂਬਰ ਜੁੜੇ ਹੋਏ ਨੇ, ਕਿਸਾਨ ਜੁੜੇ ਹੋਏ ਨੇ, ਉਹਨਾਂ ਦੀ ਭਲਾਈ ਲਈ ਕਾਫੀ ਸਕੀਮ ਜੋ ਹੈ ਸਰਕਾਰ ਨੇ ਸ਼ੁਰੂ ਕੀਤੀ ਹੈ। ਤਾਂ ਉਹਦੇ ਵਿੱਚ ਹੁਣ ਸਾਡੇ ਸਮਰਥਨ ਜੋ ਹੈ ਵਿਭਾਗ ਦਾ ਚਾਹੀਦਾ ਹੁੰਦਾ, ਤੇ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ ਹਰ ਪੱਖੋਂ। ਹੁਣ ਸਾਡੀ ਦਿੱਕਤ ਇਹ ਸੀਗੀ ਵੀ ਸਾਡੇ ਜਦ ਪਾਲਿਸੀ ਆਪਾਂ ਇੰਪਲੀਮੈਂਟ ਕਰਦੇ ਹਾਂ, ਆਪਣਾ ਫੀਲਡ ਦੇ ਵਿੱਚ ਕੰਮ ਕਰਦੇ ਹਾਂ, ਕਿਉਂਕਿ ਸਾਰੇ ਫੀਲਡ ਦੇ ਬੰਦੇ ਨੇ, ਫੀਲਡ ਦੇ ਕੰਮ ਕਰਦੇ ਹਾਂ, ਸਾਨੂੰ ਕੁਛ ਸਹੂਲਤਾਂ ਜੋ ਹੈ ਸਰਕਾਰ ਤੋਂ ਅਸੀਂ ਮੰਗ ਕਰ ਰਹੇ ਸੀਗੇ, ਕਾਫੀ ਟਾਈਮ ਤੋਂ ਮੰਗ ਕਰ ਰਹੇ ਹਾਂ ਕਿ ਵੀ ਜੋ ਦਿੱਕਤਾਂ ਸਾਡੇ ਸਟਾਫ ਨੂੰ ਆ ਰਹੀਆਂ, ਭਰਾਵਾਂ ਨੂੰ ਆ ਰਹੀਆਂ, ਭੈਣਾਂ ਨੂੰ ਆ ਰਹੀਆਂ, ਉਹਦਾ ਜ਼ਰੂਰ ਜੋ ਹੈ ਇੱਕ ਹੀਲਾ ਕੀਤਾ ਜਾਵੇ। ਉਹ ਅਸੀਂ ਅੱਜ ਸਾਰਿਆਂ ਨਾਲ ਸਾਂਝੀ ਆਪਣੀ ਕੀਤੀ ਹੈ ਮੀਟਿੰਗ ਦੇ ਵਿੱਚ, ਤੇ ਅਸੀਂ ਜ਼ਰੂਰ ਸਰਕਾਰ ਮੂਹਰੇ ਜੋ ਸਾਰੇ ਅਸੀਂ ਅੱਜ ਡਿਸਾਈਡ ਕੀਤਾ ਹੈ, ਸਰਕਾਰ ਤੋਂ ਟਾਈਮ ਲੈ ਕੇ ਅਸੀਂ ਉਹਨਾਂ ਨਾਲ ਇੱਕ ਮੀਟਿੰਗ ਦਾ ਸਮਾਂ ਲੈ ਕੇ ਅਸੀਂ ਅੱਜ ਗੱਲ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ ਤੇ ਆਪਣੇ ਮੁੱਦੇ ਜ਼ਰੂਰ ਉਹਨਾਂ ਦੇ ਸਾਹਮਣੇ ਰੱਖਾਂਗੇ, ਤਾਂ ਅਸੀਂ ਉਮੀਦ ਕਰਾਂਗੇ ਵੀ ਉਹ ਸਾਡੇ ਜੋ ਪ੍ਰੋਬਲਮਸ ਨੇ ਉਹ ਹੱਲ ਹੋ ਸਕਣ।
ਜੇ ਸਰ ਨਹੀਂ ਹੁੰਦੇ ਤਾਂ ਤੁਹਾਡਾ ਅਗਲਾ ਕਦਮ ਜਿਹੜਾ?
ਅਸੀਂ ਤਾਂ ਇਹੀ ਉਮੀਦ ਕਰਦੇ ਹਾਂ। ਦੇਖੋ, ਅਸੀਂ ਸਰਕਾਰ ਦੇ ਅਗੇਂਸਟ ਜਾਣ ਦੇ ਵਿੱਚ ਬਲੀਵ ਨਹੀਂ ਕਰਦੇ, because ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਜੋ ਹੁਣ ਜਿਵੇਂ ਹੁਣ ਕਿਸਾਨੀ ਦਾ ਪੂਰਾ ਹੈਗਾ, ਸਰਕਾਰ ਪ੍ਰਮੋਟ ਕਰ ਰਹੀ ਹੈ, ਬਸ ਅਸੀਂ ਪਬਲਿਕ ਦਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ। ਬਟ ਸਾਡਾ ਇਹ ਹੈ ਕਿ ਸਰਕਾਰ ਜੈਨੂਅਨ ਸਾਡੀ ਮੰਗਾਂ ਨੇ, ਕੋਈ ਇਹੋ ਜਿਹੀ ਮੰਗ ਨਹੀਂ ਹੈਗੀ ਜੋ ਆਪਾਂ ਜੋ ਧੱਕੇ ਨਾਲ ਕਰਾਉਣਾ ਚਾਹੁੰਦੇ ਹਾਂ, ਬਟ ਜੈਨੂਅਨ ਮੰਗ ਹੈ। ਮੈਨੂੰ ਪੂਰੀ ਉਮੀਦ ਹੈ ਸਰਕਾਰ ਸਾਡੀ ਗੱਲ ਸੁਣੂਗੀ ਤੇ ਲੈ ਕੇ ਸਾਡੀ ਹੀਲਾ ਕਰੂਗੀ ਕਿਸੇ ਗੱਲ ਦਾ।
ਮੇਰਾ ਬਲਵਿੰਦਰ ਸਿੰਘ ਨਿਰਮਾਣ ਨਾਮ ਹੈ ਜੀ। ਮੈਂ ਪ੍ਰੈਸ ਸਕੱਤਰ ਪੰਜਾਬ ਸਟੇਟ ਕੋਆਪਰੇਟਿਵ ਇੰਸਪੈਕਟਰ ਐਸੋਸੀਏਸ਼ਨ ਜੋ ਨੁਮਾਇੰਦਗੀ ਕਰਦਾ, ਤੇ ਅੱਜ ਅਸੀਂ ਸਾਰੇ ਜ਼ਿਲ੍ਹੇ ਤੋਂ, ਹਰੇਕ ਜ਼ਿਲ੍ਹੇ ਤੋਂ ਲਗਭਗ ਜਿਹੜੇ ਨੁਮਾਇੰਦੇ ਨੇ ਉਹ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਤੇ ਜਿਵੇਂ ਪ੍ਰਧਾਨ ਸਾਹਿਬ ਨੇ ਪਹਿਲਾਂ ਹੀ ਦੱਸ ਚੁੱਕੇ ਨੇ ਕਿ ਵੀ ਹਾਂ, ਕੁਛ ਅਸੀਂ ਸਰਕਾਰ ਸਕੀਮਾਂ ਲਾਗੂ ਕਰਨ ਲਈ ਅਸੀਂ ਤਿਆਰ ਹਾਂ, ਜੋ ਵੀ ਸਰਕਾਰ ਦੇ ਵੈਲਫੇਅਰ ਜਿਹੜੇ ਵੀ ਕੰਮ ਨੇ ਉਹ ਤਿਆਰ ਨੇ, ਪਰ ਸਾਡੇ ਵੀ ਕੁਛ ਕੰਸਰਨ ਨੇ ਵੀ ਜੀ ਜਿਹੜੇ ਸਾਨੂੰ ਐਡਰੈਸ ਕਰਨੇ ਜ਼ਰੂਰੀ ਨੇ। ਸਾਡੀਆਂ ਭੈਣਾਂ ਨੂੰ ਕੰਸਰਨ ਨੇ, ਜਿਹੜੀਆਂ ਸਾਡੀਆਂ ਫੀਮੇਲ ਇੰਸਪੈਕਟਰਸ ਨੇ ਫੀਲਡ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ, ਉਹਨਾਂ ਨੂੰ ਲੈ ਕੇ ਨੇ। ਜੋ ਇੱਕ ਇੰਸਪੈਕਟਰ ਦੇ ਤੌਰ 'ਤੇ ਬੇਸਿਕ ਜਿਹੜੀਆਂ ਬਹੁਤ ਜਿਹੜੀਆਂ ਬੇਸਿਕ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਿਹਨੂੰ ਆਪਾਂ ਇੱਕ ਲਿਖਤੀ ਰੂਪ ਦੇ ਵਿੱਚ ਅਸੀਂ ਸਰਕਾਰ ਨਾਲ ਸਾਂਝਾ ਵੀ ਕਰਾਂਗੇ, ਉਹ ਅਸੀਂ ਸਰਕਾਰ ਨਾਲ ਸਾਂਝਾ ਕਰਕੇ ਇਹੀ ਇੱਕ ਆਸ ਰੱਖਦੇ ਹਾਂ ਕਿ ਜਿਵੇਂ ਸਰਕਾਰ ਡਿਵੈਲਪਮੈਂਟ ਵੱਲ ਧਿਆਨ ਦੇ ਰਹੀ ਹੈ, ਵੀ ਉਸ ਤਰ੍ਹਾਂ ਜੇ ਛੋਟੇ ਛੋਟੇ ਇਸ਼ੂਜ਼ ਨੇ ਜਿਹੜੇ ਨਾ ਸਿਰਫ ਇੰਸਪੈਕਟਰਾਂ ਦੇ ਬਾਕੀ ਬਲਕਿ ਸਾਰੇ ਮੁਲਾਜ਼ਮਾਂ ਦੇ ਜੇ ਛੋਟੇ ਛੋਟੇ ਇਸ਼ੂ ਐਡਰੈਸ ਹੋ ਜਾਣ ਨਾ, ਤਾਂ ਆਪਣੇ ਜਿਹੜਾ ਪੰਜਾਬ ਆ ਨਾ ਇੱਕ ਵੈਲਫੇਅਰ ਸਟੇਟ ਬਣਨ 'ਚ ਟਾਈਮ ਨਹੀਂ ਲੱਗੂਗਾ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਮੰਗ ਕਰ ਰਹੇ ਹੋ ਜੀ।
ਇਹ ਚੀਜ਼ ਦੀ ਜੀ ਬਹੁਤ ਸਮੇਂ ਤੋਂ ਮੰਗ ਕਰ ਰਹੇ ਹਾਂ ਵੀ ਦੇਖੋ, ਰਿਕਰੂਟਮੈਂਟ ਵੀ ਹੋਈ ਸਾਡੀ, ਅਸੀਂ ਨੇ ਉਸ ਜਿਹੜਾ ਮਹਿਕਮੇ ਦਾ ਮਿਆਰ ਹੈ ਉਹ ਰਿਕਰੂਟਮੈਂਟ 2017 ਤੋਂ ਬਾਅਦ ਅਸੀਂ ਨੇ ਸਾਰੇ ਮਹਿਕਮੇ ਇੰਸਪੈਕਟਰਾਂ ਨੇ ਇਕੱਠੇ ਹੋ ਕੇ ਇਹਦਾ ਬਹੁਤ ਮਿਆਰ ਉੱਪਰ ਚੱਕਿਆ। ਤੇ ਜਦੋਂ ਹੁਣ ਇੱਕ ਜਿਹੜੀ ਇੰਸਪੈਕਟਰਾਂ ਦੀ ਮਿਹਨਤ ਇੰਨਾ ਇੱਕ ਮਹਿਕਮੇ ਨੂੰ ਉੱਪਰ ਚੱਕ ਕੇ ਲੈ ਕੇ ਆਈ ਹੈ, ਇੱਕ ਉਹਨਾਂ ਦਾ ਹਾਰਡ ਵਰਕ ਹੈ ਜਿਹੜਾ ਮਿਹਨਤ ਹੈ ਦਿਖਦੀ ਹੈ, ਤਾਂ ਜੇ ਉਹ ਛੋਟੀਆਂ ਛੋਟੀਆਂ ਬੇਸਿਕ ਜਿਹੀਆਂ ਜਿਹੜੀਆਂ ਗੱਲਾਂ ਉਹ ਰੱਖਦੇ ਨੇ ਵੀ ਜਿਹਦੇ ਵਿੱਚ ਮਤਲਬ ਆਪਾਂ ਇੱਕ ਸਿਕਿਉਰਿਟੀ ਦੀ ਗੱਲ ਹੁੰਦੀ ਹੈ, ਫੀਮੇਲ ਸਿਕਿਉਰਿਟੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੈ, ਵੀ ਇੰਟਰ ਉਹ ਹੈਗੇ ਨੇ ਵੀ ਇੱਕ ਆਪਾਂ ਕਹਿੰਦੇ ਹਾਂ ਵੀ ਇੱਕ ਜੋ ਅਸੀਂ ਲਿਖਤੀ ਤੌਰ 'ਤੇ ਬਣਾ ਰਹੇ ਹਾਂ ਵੀ ਉਹ ਮੈਨੂੰ ਲੱਗਦਾ ਕਿ ਉਹ ਮੰਨ ਲੈਣੀਆਂ ਚਾਹੀਦੀਆਂ ਨੇ ਅਤੇ ਉਹ ਅਸੀਂ ਆਸ ਵੀ ਕਰਦੇ ਹਾਂ ਕਿਉਂਕਿ ਵੀ ਸਰਕਾਰ ਅੱਗੇ ਵੀ ਉਹ ਜਲਦ ਤੋਂ ਜਲਦ ਸਾਡੀਆਂ ਜਿਹੜੀਆਂ ਇਹ ਮੰਗਾਂ ਨੇ ਛੋਟੀਆਂ ਜਿਹੀਆਂ ਇਹ ਪੂਰੀਆਂ ਕਰਨ।